ਹਾਂਜੀ, ਕਿੱਦਾਂ ਸਾਰੇ? ਸਭ ਠੀਕ ਠਾਕ? ਸਭ ਚੜ੍ਹਦੀ ਕਲਾ ਚ? ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ੍ਰੀ ਅਕਾਲ। ਹੋਰ ਸੁਣਾਓ? ਮੈਂ ਚਲੋ ਟਾਈਮ ਸਵੇਰ ਦੇ ਸਵਾ ਅੱਠ ਦਾ ਟਾਈਮ ਹੋ ਗਿਆ ਤੇ ਵੇਖ ਲਓ ਬਾਜ਼ਾਰ ਦਾ ਹਾਲ, ਮੀਂਹ ਬਾਰਿਸ਼ ਵੇਖ ਲਓ। ਅੱਠ ਸਵਾ ਅੱਠ ਦਾ ਸਵਾ ਅੱਠ ਦਾ ਟਾਈਮ ਹੈ ਤੇ ਬਰਸਾਤ ਯਾਨੀ ਕਿ ਸਾਢੇ ਪੰਜ ਛੇ ਵਜੇ ਦੀ ਡਈ ਹੈ। ਵੇਖ ਲਓ, ਦੋ ਢਾਈ ਘੰਟੇ ਹੋ ਗਏ ਪੈਂਦੇ ਨੂੰ। ਐਂ ਬਾਜ਼ਾਰ ਦਾ ਐਂ ਫੁੱਲ ਬਾਰਿਸ਼ ਹੈ। ਚਲੋ ਸ਼ੁਕਰ ਹੈ ਕਿਤੇ ਚਲੋ ਅੱਜ ਉਹਨਾਂ ਨੇ ਕਮੇਟੀ ਵਾਲਿਆਂ ਨੇ ਚਲੋ ਉਹ ਵੀ ਲਾਤੀ, ਮਸ਼ੀਨ ਵੀ ਲਾਤੀ ਹੈ ਕਿ ਹਾਂ ਵੀ ਬਾਜ਼ਾਰ 'ਚ ਪਾਣੀ ਨਾ ਇਕੱਠਾ ਹੋਵੇ ਬਰਸਾਤੀ ਮੌਸਮ ਕਰਕੇ। ਉਹ ਸਫਾਈ ਚੱਲਦੀ ਪਈ ਨਾਲ ਨਾਲ ਤੇ ਪਾਣੀ ਨਾ ਰੁਕੇ ਕਿਤੇ ਬਾਜ਼ਾਰਾਂ ਦੇ ਵਿੱਚ, ਕੋਈ ਰੁਕਾਵਟ ਨਾ ਆਵੇ, ਕੋਈ ਦਿੱਕਤ ਨਾ ਆਵੇ ਬਾਜ਼ਾਰ ਵਾਲਿਆਂ ਨੂੰ। ਵੇਖ ਲਓ ਬਰਸਾਤ ਫੁੱਲ। ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਕਰਕੇ ਦੱਸਿਓ। ਦੇਖੋ, ਹਾਂਜੀ, ਟੋਟਲੀ ਯਾਨੀ ਕਿ ਬਾਜ਼ਾਰ ਬੰਦ ਹੀ ਹੈ ਤਕਰੀਬਨ, ਕੋਈ ਟਾਵੀਂ ਵਿਰਲੀ ਦੁਕਾਨ ਹੀ ਖੁੱਲ੍ਹੀ ਹੈ, ਟਾਵਾਂ ਵਿਰਲਾ ਹੀ। ਫੁੱਲ ਬਰਸਾਤ ਹੈ, ਫੁੱਲ ਬਰਸਾਤ ਪੈ ਰਹੀ ਹੈ ਜੀ। ਵੇਖ ਲਓ ਜੀ। ਰੱਬਾ ਬਸ ਕਰ, ਰੱਬਾ ਬਸ ਕਰ, ਇੰਨਾ ਨਹੀਂ ਚਾਹੀਦਾ। ਠੀਕ ਹੈ, ਜਦੋਂ ਜ਼ਰੂਰਤ ਸੀ ਲੋਕ ਮੰਗਦੇ ਸੀ, ਗਰਮੀ ਕਰਦੇ ਸੀ, ਹੁਣ ਮੌਸਮ ਦਾ ਬੜਾ ਫਰਕ ਪੈ ਗਿਆ। ਰੱਬਾ ਬਸ ਕਰ। ਮਾੜੇ ਦੁਕਾਨਦਾਰ ਕੀ ਕਰਨਗੇ? ਕਿੱਦਾਂ ਉਹਨਾਂ ਦਾ ਟਾਈਮ ਪਾਸ ਹੋਊ, ਕਿੱਦਾਂ ਗੁਜ਼ਾਰਾ ਹੋਊਗਾ ਉਹਨਾਂ ਦੁਕਾਨਦਾਰੀ? ਇੱਦਾਂ ਪਤਾ ਕੀ ਚੱਕਰ ਆ, ਕੋਈ ਕਸਟਮਰ ਨਹੀਂ ਕੋਈ ਆਉਂਦਾ ਫਿਰ ਬਰਸਾਤ ਕਰਕੇ। ਜ਼ਿਆਦਾ ਬਰਸਾਤ ਹੋਵੇ ਨਾ, ਕਸਟਮਰ ਨਹੀਂ ਆਉਂਦਾ। ਸਾਰੀ ਸਾਰੀ ਦਿਹਾੜੀ ਵਿਹਲੇ ਬਹਿ ਕੇ ਜਾਣਾ ਪੈਂਦਾ, ਉਹਦਾ ਕੀ ਫਾਇਦਾ? ਤੇ ਜਿਨ੍ਹਾਂ ਵਿਚਾਰਿਆਂ ਦੀਆਂ ਦੁਕਾਨਾਂ ਆਪਣਾ ਦੂਜੀਆਂ ਕੱਚੀਆਂ ਨੇ, ਦੂਜੇ ਬਾਲੇ ਵਾਲੀਆਂ ਨੇ, ਉਹ ਲੇਟ ਚੋਣ ਲੱਗ ਪੈਂਦੀਆਂ ਨੇ ਤੇ ਉੱਦਾਂ ਤੰਗ ਹੋ ਜਾਂਦੇ ਨੇ। ਇੱਧਰ ਤੇ ਝਮਾਕੇ ਪੈਣ ਲੱਗ ਪਏ, ਬਿਜਲੀ ਦੇ ਪਟਾਕੇ ਜਿਹੇ ਪੈਣ ਲੱਗ ਪਏ ਇੱਧਰ ਨੂੰ ਤੇ ਪਤਾ ਨਹੀਂ ਕੀ ਕਾਰਨ ਹੈ। ਰੱਬਾ ਬਸ ਕਰ। ਠੀਕ ਹੈ, ਜਿੰਨਾ ਚਾਹੀਦਾ ਸੀ ਲੋੜ ਤੋਂ ਵੱਧ ਪੈ ਗਿਆ, ਝੋਨੇ ਵੀ ਡੱਕੇ ਗਏ ਨੇ। ਇਹ ਹੁਣ ਅੱਗੇ ਤਾਂ ਚਲੋ ਦੇਸੀ ਘਿਓ ਦਾ ਕੰਮ ਕਰਦਾ ਸੀ, ਪਰ ਹੁਣ ਨੁਕਸਾਨਦਾਇਕ ਕੰਮ ਹੋ ਜਾਣਾ ਨਾ, ਇੰਨਾ ਮੀਂਹ ਨਹੀਂ ਚਾਹੀਦਾ। ਰੱਬਾ ਬਸ ਕਰ। ਠੀਕ ਹੈ, ਜਿੰਨਾ ਪਾਉਣਾ ਸੀ ਰੱਜਵਾਂ ਪਾ ਦਿੱਤਾ ਹੈ, ਠੀਕ ਹੈ। ਕਦੀ ਸਵੇਰੇ ਪੈ ਗਿਆ, ਕਦੀ ਰਾਤ ਨੂੰ ਪੈ ਗਿਆ, ਕਦੀ ਦੁਪਹਿਰੇ ਪੈ ਗਿਆ। ਕੱਲ੍ਹ ਵੀ ਸਗੋਂ ਪਿਆ ਸੀ, ਕੱਲ੍ਹ ਸਵੇਰੇ ਵੀ ਪਿਆ ਸੀ, ਫਿਰ ਬਾਅਦ 'ਚ ਧੁੱਪ ਲੱਗ ਗਈ ਸੀ, ਚਲੋ ਵਧੀਆ ਮੌਸਮ ਹੋ ਗਿਆ ਸੀ ਫਿਰ ਬਾਅਦ 'ਚ। ਹਾਂਜੀ, ਚਲੋ ਠੀਕ ਹੈ, ਮਿਲਦੇ ਫਿਰ ਤੁਹਾਨੂੰ ਕਿਸੇ ਵੀਡੀਓ 'ਚ। ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਕਮੈਂਟ ਦੇ ਵਿੱਚ ਦੱਸਿਓ ਕਿਹੜੇ ਕਿਹੜੇ ਸ਼ਹਿਰ ਮੀਂਹ ਪੈ ਰਿਹਾ, ਫੁੱਲ ਬਰਸਾਤਾਂ ਦੇ। ਠੀਕ ਹੈ ਜੀ, ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।